ਤਸਮੀਰ ਸਿੰਘ ਨਾ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚਾਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਜਦੋਂ ਅਥਰੂ ਗੈਸ ਦੇ ਗੋਲੇ ਛੱਡੇ ਉਹਨਾਂ ਨਾਲ ਨਿਤਵੀਤ ਖਰਾਬ ਹੋ ਗਈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਨਿਤਵੀਤ ਵਿਗੜਦੀ ਗਈ ਬਾਅਦ ਵਿੱਚ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇ ਸੀਦੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਹੈ ਅਰ ਐਦਾ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅੱਥਰੂ ਗਏ ਬੇਸ ਗੋਲੇ ਛੋਟ-ਛੋਟ ਕੇ ਗੋਲੀਆਂ ਮਾਰੀਆਂ ਕੁਝ ਜ਼ਖਮੀ ਹੋ ਗਏ ਉਹਨਾਂ ਦਾ ਸਾਹ ਕੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸੀਦੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸੀਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਗਈ ਹੈ ਕਿਹੜੀ ਜਥੇਬੰਦੀ ਨੂੰ ਗਈ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ-ਕੌਣ ਹੈ ਨਾ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਪਤੀਏ ਆ ਤੇ ਬਾਡੇ ਪਿਤਾ ਜੀ ਡੈਥ ਹੋ ਗਿਆ ਤੇ ਉਹਨਾਂ ਦਾ ਛੋਟਾ ਭਰਾ ਵਾ ਤੇ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਨੇ ਪਹਿਲਾਂ ਵੀ ਅੰਦੋਲਨ ਚ ਪਿਛਲੇ ਅੰਦੋਲਨ ਜੀ ਦੇ ਨਾਲ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹੜੀ ਦਿਨ ਡੈਥ ਹੋਈ ਹੈ ਗੈਸ ਕਰਨ ਹੋਈ ਹੈ ਥਰੂ ਗੈਸ ਕਰਨ ਹੋਈ ਹੈ ਇਹ ਡੈਡ ਬਾਰੇ ਪਤਾ ਨਹੀਂ ਇਹ ਤੇਰੀ ਡੈਡ ਐ ਡੈਡ ਅਬਾਊਟ ਇਹਨਾਂ ਦੀ ਕੱਲ ਤੱਕ ਸੈਂਦ ਆਊਗੀ ਸਾਡੀ ਗੱਲਬਾਤ ਹੋਈ ਉੱਥੇ ਜੱਸੀਬੰਦੀ ਨਾਲ ਹਾਂਜੀ ਉੱਥੇ ਹੋਈ ਆ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਵਾ ਉਹਨਾਂ ਨਾਲ ਗੱਲ ਹੋਈ ਆ ਉਹ ਉੱਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਇਥੋਂ 11 ਤਰੀਕ ਤੋਂ ਗਏਗੇ ਕੀ ਮੰਗ ਕੀ ਕਰਦੇ ਰਹੀ ਸੀ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ਼ ਹੋਣੇ ਚਾਹੀਦੇ ਆ ਤੇ ਬਹੁਤ ਘਰਾਂ ਮਾਤਾ ਜਿਹੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਾਹ ਆਉਂਦਾ ਹੈਗਾ ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਹੀ ਲਏ ਪਿਛਲੇ ਤੁਲਛੀ ਗਏ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅਧੋਲਨ ਹੁੰਦਾ ਉੱਥੇ ਜਾਂਦੇ ਸੀ ਅਧੋਲਨ ਵਾਲੀ ਸਰਕਾਰ ਨੇ ਕੀ ਕਰਨ ਅਧੋਲਨ ਬਾਅਦ ਇਹੋ ਹੀ ਆ ਵੀ ਖਤਮ ਕਰਿਆ ਕਿਸਾਨਾਂ ਦੀਆਂ ਮੰਗਾਂ ਮੰਨ ਲੈ ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ ਕਈਆਂ ਦੀ ਡੈਥ ਹੋ ਰਹੀ ਆ ਅਸੀਂ ਦੀਦਾ ਜਾਨ ਪੀ ਰਹੇ ਆ ਕਿਸ ਨੇ ਆ ਮਿਲਿਆ ਸੀ ਜੀ ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਦ ਖਰਾਬ ਹੋ ਗਈ ਉਹਨਾਂ ਨੇ ਉੱਥੇ ਨਿੱਜੀ ਹਸਪਤਾਲ ਲੈ ਕੇ ਗਏ ਸੀ ਪਰ ਉਹਨਾਂ ਦੀ ਜਿਆਦੀ ਤਬੀਦ ਵਿਗੜਦੀ ਗਈ ਤੇ ਸਵੇਰ 5 ਵਜੇ ਉਹ ਸਿੱਧੀ ਦਾ ਜਾਮ ਕੀ ਗਏ ਰਜਿੰਦਰਾ ਹਸਪਤਾਲ ਜਾ ਕੇ ਪਲ ਕੀ ਨਾਮ ਦਾ ਹੈ ਜਗਿੰਦਰ ਸਿੰਘ ਨੇ ਦਿੱਤੋ ਕੀ ਲਵੇ ਦਿੱਤਾ ਮੇਰੇ ਭਰਾ ਹੀ ਕਿੱਦਾਂ ਦਿੱਤੋ ਜਾਗੇ ਜਿੱਥੇ ਉਹ ਇਹ ਜਾਮ ਗਿਆ ਇਹ ਨਾਲ ਬਾਰਲੇ ਗੋਲੇ ਗਾਲੇ ਛਿਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਬੋਲੇ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਛੋਟੇ ਤੋਂ ਵੱਡੇ ਕਿ ਛੋਟੇ ਨਹੀਂ ਵੱਡੇ ਵੱਡੇ ਤੇ ਉਹਨਾਂ ਦੀ ਐਸ਼ ਕਰਕੇ ਮੌਤ ਹੋ ਗਈ ਕੀ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਇਹੋ ਜਿਹੀ ਗਰੀਬੀ ਤੋੜ ਤੇ ਅਸੀਂ ਬੰਨਿਆ ਕੋਈ ਨਾ ਕਰ ਮਰੇ ਕਹਿੰਦੇ ਕਿ ਜੋ ਚਿੱਤ ਜੁੜੇ ਹੈ ਜਿਵੇਂ ਕਮੇਟੀ ਕੋਈ ਨਹੀਂ ਹਾਂ ਜੀ ਜਦੋਂ ਆਂਦਾ ਉਹਨੂੰ ਚਲ ਜਾਈ ਦੇ ਸਰਪੰਚ ਸਾਹਿਬ ਪਿਛਲੇ ਅੰਦੋਲਨ ਚ ਗਏ ਪਿਛਲੇ ਵੀ ਜਾਂਦੇ ਰਹੇ ਆ ਉਹ ਨੂੰ ਪਿਛਲੇ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਦੋਂ ਅਹੀਂ ਜਾਣਾ ਕਿੰਨੀ ਉਮਰ ਸੀ ਉਹਨਾਂ ਦੀ ਉਹਨਾਂ ਦੀ ਉਮਰ ਹੋਣੀ ਆ 75 75 ਜਾਂ 80 ਹਾਂਜੀ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਡੈਥ ਹੋ ਗਈ ਆ ਫੋਨ ਆਇਆ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਜੀ ਜੀ ਸੁਈ ਰੀ